ਬਟਾਲਾ ਸ਼ਹਿਰ ਦੀਆਂ ਦੋ ਸਕੀਆਂ ਭੈਣਾਂ ਜੋ ਜੁੜਵਾ ਹਨ, ਜੋ ਤਾਨੀਆ ਮਾਨੀਆ ਜਿਨ੍ਹਾਂ ਦਾ ਨਾਂ ਹੈ, ਉਹ ਆਪਣੇ ਪਿਤਾ ਦਾ ਇੱਕ ਸੁਪਨਾ ਪੂਰਾ ਕਰਨ ਦੇ ਲਈ ਅੱਜ ਗਾਇਕੀ ਵਿੱਚ ਅ, ਆਪਣਾ ਅ, ਜਿਹੜਾ ਸਥਾਨ ਪ੍ਰਾਪਤ ਕਰਨ ਦੇ ਲਈ ਆਪਣੀ ਲਗਨ ਤੇ ਮਿਹਨਤ ਕਰ ਰਹੀਆਂ ਹਨ। ਦੱਸ ਦਈਏ ਕਿ ਤਾਨੀਆ ਤੇ ਮਾਨੀਆ ਜੋ ਸਕੀਆਂ ਭੈਣਾਂ ਹਨ, ਉਹਨਾਂ ਦਾ ਪਿਤਾ ਦਾ ਸ਼ੌਕ ਸੀ ਕਿ ਉਹਨਾਂ ਦੇ ਪਰਿਵਾਰ ਵਿੱਚ ਕੋਈ ਗਾਇਕ ਬਣੇ, ਕਿਉਂਕਿ ਦੱਸ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਦਾ ਪਿਤਾ ਇੱਕ ਕਾਰੋਬਾਰੀ ਸੀ ਤੇ ਉਹ ਗਾਇਕੀ ਵਿੱਚ ਆਉਣਾ ਚਾਹੁੰਦਾ ਸੀ ਤੇ ਉਸਨੇ ਕਈ ਸ਼ੋਆਂ ਦੇ ਵਿੱਚ ਜਿਹੜਾ ਭਾਗ ਵੀ ਲਿਆ, ਪਰ ਗਰੀਬੀ ਹੋਣ ਕਰਕੇ ਉਹ ਇਸ ਮੰਜ਼ਿਲ ਨੂੰ ਨਹੀਂ ਸ- ਪਾ ਸਕਿਆ। ਉਸ ਦੀ ਮਾਂ ਨੇ ਦੱਸਿਆ ਕਿ ਇਹਨਾਂ ਦੋਵੇਂ ਹੀ ਜਿਹੜੀਆਂ ਜੁੜਵਾ ਉਹਨਾਂ ਦੀਆਂ ਧੀਆਂ ਨੇ, ਜਿਨ੍ਹਾਂ ਦਾ ਤਾਨੀਆ ਤੇ ਮਾਨੀਆ ਨਾਂ ਹੈ, ਉਹਨਾਂ ਦੇ ਅੰਦਰ ਇੱਕ ਲਗਨ ਸੀ ਕਿ ਉਹਨਾਂ ਦੇ ਪਿਤਾ ਦਾ ਜੋ ਸੁਪਨਾ ਹੈ ਉਹ ਸਾਕਾਰ ਕਰਨ। ਇਸ ਲਈ ਉਹਨਾਂ ਨੇ ਅ, ਗਾਇਕੀ ਵੱਲ ਆਪਣਾ ਪੈਰ ਚੁੱਕਣਾ ਸ਼ੁਰੂ ਕੀਤਾ। ਸੋ ਅੱਜ ਉਹ ਪੰਜਾਬ ਦੀਆਂ ਕਈ ਸੰਸਥਾਵਾਂ ਤੋਂ ਸਨਮਾਨਿਤ ਵੀ ਹੋ ਚੁੱਕੀਆਂ ਨੇ ਤੇ ਹੁਣ ਉਹਨਾਂ ਦਾ ਅਗਲਾ ਸ਼ੌਕ ਹੈ ਕਿ ਇੱਕ ਪੰਜਾਬ ਦੀਆਂ ਨਾਮਵਰ ਗਾਇਕਾਂ ਵਿੱਚ ਉਹ ਆਪਣਾ ਨਾਮ ਲਿਖਾਉਣ, ਕਿਉਂਕਿ ਇਹ ਲਗਨ ਜਿਹੜੀ ਉਹਨਾਂ ਦੇ ਅਧਿਆਪਕ ਵੱਲੋਂ ਜਦੋਂ ਦੇਖੀ ਗਈ ਕਿ ਉਹਨਾਂ ਦੇ ਵੀ ਗਲੇ ਦੇ ਵਿੱਚ ਮਾਂ ਸਰਸਵਤੀ ਦਾ ਵਾਸ ਹੈ, ਸੋ ਉਸ ਕਲਾ ਨੂੰ ਦੇਖ ਕੇ ਉਸ ਅਧਿਆਪਕ ਵੱਲੋਂ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਗਈ ਤੇ ਅੱਜ ਉਹ ਸ਼ਬਦ ਗਾਇਨ ਤੇ ਅਮ, ਗੁਰਬਾਣੀ ਗੁਰਬਾਣੀ ਗਾਇਨ ਦੇ ਵਿੱਚ ਹਮੇਸ਼ਾ ਹਮੇਸ਼ਾ ਸਭ ਤੋਂ ਅੱਗੇ ਰਹੀਆਂ ਤੇ ਕਾਫੀ ਜਿਹੜੀਆਂ ਨਾਮਨਾ ਖੱਟ ਖੱਟ ਚੁੱਕੀਆਂ ਨੇ ਤੇ ਉਹਨਾਂ ਦਾ ਸੁਪਨਾ ਹੈ ਕਿ ਜੋ ਉਹਨਾਂ ਦੇ ਪਿਤਾ ਨੇ ਖਾਬ ਦੇਖਿਆ ਸੀ, ਉਸ ਖਾਬ ਨੂੰ ਪੂਰਾ ਕੀਤਾ ਜਾਵੇ।